ਹਰਫ਼ ਪੰਜਾਬੀ ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਪ੍ਰੋਫੈਸ਼ਨਲ ਕਲਾਸਿਸ ਦੇ ਜਿੰਨੇ ਵੀ ਵਿਦਿਆਰਥੀ ਹਨ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਸਮੈਸਟਰ 1 ਦੇ ਵਿੱਚ ਇੱਕ ਪੁਸਤਕ ਲੱਗੀ ਹੈ ਮੰਚ ਘਰ, ਤੇ ਮੰਚ ਘਰ ਦਾ ਇਕਾਂਗੀ ਹੈ Mann diyan Mann vich। Mann diyan Mann vich ਦਾ ਲੇਖਕ ਹਰਚਰਨ ਸਿੰਘ ਹੈ ਤੇ Mann diyan Mann vich ਦਾ ਅਰਥ ਹੈ ਕਿ ਜਦੋਂ ਸਾਡੀ ਮਨ ਦੀ ਕੋਈ ਸੱਧਰ ਜਾਂ ਇੱਛਾ ਪੂਰੀ ਨਾ ਹੋਏ, ਮਨ ਵਿੱਚ ਹੀ ਰਹਿ ਜਾਏ, ਤਾਂ ਉਸ ਵੇਲੇ Mann diyan Mann vich title ਬਿਲਕੁਲ ਢੁਕਵਾਂ ਹੈ। ਇਸ ਦੀ ਜਿਹੜੀ ਮੁੱਖ ਪਾਤਰ ਹਨ, ਉਹ ਹਨ ਅੰਬੋ, 30 ਕੁ ਸਾਲਾਂ ਦੀ ਔਰਤ ਹੈ, ਸ਼ੇਰੂ, 30-32 ਸਾਲਾਂ ਦਾ ਨੌਜਵਾਨ, ਅੰਬੋ ਦਾ ਪ੍ਰੇਮੀ, ਕਰਮਾ ਅੰਬੋ ਦਾ ਪਤੀ, ਕਰਮੋ ਅੰਬੋ ਦੀ ਨਨਾਣ ਜਾਂ ਕਰਮੇ ਦੀ ਭੈਣ, ਇੱਕ ਲੰਬੜਦਾਰ ਹੈ ਤੇ ਇੱਕ ਰਾਜਾ ਪਾਤਰ ਹੈ। ਇਸ ਤੋਂ ਇਲਾਵਾ ਇਸ ਇਕਾਂਗੀ ਦੀ ਜਿਹੜੀ ਮੁੱਖ ਸਮੱਸਿਆ ਹੈ, ਉਸ ਤੇ ਵਿਚਾਰ ਕਰੀਏ ਤਾਂ ਇਸ ਇਕਾਂਗੀ ਦੇ ਪੁਸਤਕ ਦੇ ਅੰਤ ਵਿੱਚ ਇਸ ਇਕਾਂਗੀ ਬਾਰੇ ਲਿਖਿਆ ਹੈ ਕਿ Mann diyan Mann vich ਇਕਾਂਗੀ ਪੁਰਾਣੇ ਮਰਦ ਪ੍ਰਧਾਨ ਸਮਾਜ ਵਿੱਚ ਔਰਤ ਦੀਆਂ ਅਧੂਰੀਆਂ ਰਹਿ ਜਾਂਦੀਆਂ ਸੱਧਰਾਂ ਦਾ ਦੁਖਾਂਤ ਹੈ। ਦੂਜੇ ਪਾਸੇ ਇਸ ਵਿੱਚ ਉਸ ਸਮੇਂ ਪੇਂਡੂ ਕਿਰਸਾਨੀ ਦਾ ਕੋਝਾ ਰੂਪ ਪੇਸ਼ ਹੋਇਆ ਹੈ, ਜਿਸ ਵਿੱਚ ਮਰਦ ਨੂੰ ਔਰਤ ਦੀ ਮਾਲਕ ਸਮਝਿਆ ਜਾਂਦਾ ਹੈ। ਇਕਾਂਗੀ ਦੀ ਨਾਇਕਾ ਅੰਬੋ ਨਿਖੱਟੂ, ਨਸ਼ਈ ਤੇ ਜ਼ਾਲਮ ਕਰਮੇ ਦੀ ਪਤਨੀ ਹੈ। ਉਹ 12 ਸਾਲ ਪਤਨੀ ਤੋਂ ਦੂਰ ਜਾ ਕੇ ਵੀ ਉਸ ਦੀ ਖਬਰ ਨਹੀਂ ਲੈਂਦਾ ਤੇ ਪਿੰਡ ਵਾਸੀ ਕਰਮੇ ਦੇ ਆਉਣ ਦੀ ਆਸ ਛੱਡ ਕੇ ਜਦੋਂ ਅੰਬੋ ਦੀ ਦੂਜੀ ਸ਼ਾਦੀ ਲਈ ਤਿਆਰ ਹੋ ਜਾਂਦੇ ਹਨ ਤਾਂ ਕਰਮਾ ਆ ਜਾਂਦਾ। ਅੰਬੋ ਦੇ ਸਭ ਹਮਦਰਦ ਕਰਮੇ ਦੀ ਹਾਜ਼ਰੀ ਵਿੱਚ ਸਮੁੰਦਰ ਦੀ ਝੱਗ ਵਾਂਗ ਬੈਠ ਜਾਂਦੇ ਹਨ ਤੇ ਉਸ ਨੂੰ ਕਰਮੇ ਦੇ ਆਸਰੇ ਛੱਡ ਜਾਂਦੇ ਹਨ। ਇਉਂ ਅੰਬੋ ਵਿਚਾਰੀ ਦੀਆਂ ਆਸਾਂ, ਉਮੰਗਾਂ ਤੇ ਖੁਸ਼ੀਆਂ ਮਨ ਵਿੱਚ ਰਹਿ ਜਾਂਦੀਆਂ ਹਨ। ਅੰਬੋ ਆਪਣੀ ਮਾੜੀ ਕਿਸਮਤ ਕਰਕੇ ਨਿਕੰਮੇ ਕਰਮੂ ਨਾਲ ਨਰੜੀ ਰਹਿਣ ਲਈ ਮਜਬੂਰ ਹੈ। ਅੰਬੋ ਦੀ ਦੁਖਦਾਈ ਸਥਿਤੀ ਪਾਠਕਾਂ ਤੇ ਦਰਸ਼ਕਾਂ ਉੱਤੇ ਸਦੀਵੀ ਪ੍ਰਭਾਵ ਛੱਡ ਜਾਂਦੀ ਹੈ। ਤੁਸੀਂ ਇਸ ਨੂੰ ਨਾ, ਇਹ ਜਿਹੜੀਆਂ ਹੁਣ ਮੈਂ ਲਾਈਨਾਂ ਪੜ੍ਹ ਰਹੀ ਹਾਂ, ਤੁਸੀਂ ਇਹਨੂੰ ਕੌਮਿਆਂ 'ਚ ਲਿਖ ਸਕਦੇ ਹੋ ਤੇ ਨਾਲ ਇਹ ਲਿਖ ਸਕਦੇ ਹੋ, ਮੰਚ ਘਰ ਪੁਸਤਕ ਦੇ ਸੰਪਾਦਕਾਂ ਅਨੁਸਾਰ ਅੰਬੋ ਦੀ ਦੁਖਦਾਈ ਸਥਿਤੀ ਪਾਠਕਾਂ ਤੇ ਦਰਸ਼ਕਾਂ ਉੱਤੇ ਸਦੀਵੀ ਪ੍ਰਭਾਵ ਛੱਡ ਜਾਂਦੀ ਹੈ। ਅੰਬੋ ਇਕਾਂਗੀ ਦੀ ਨਾਇਕਾ ਹੈ। ਲੇਖਕ ਨੇ ਉਸਦੇ ਪਾਤਰ ਚਿੱਤਰਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਉਂਝ ਸਮੁੱਚਾ ਇਕਾਂਗੀ ਰੰਗਮੰਚੀ ਲੋੜਾਂ ਪੱਖੋਂ ਸੰਪੂਰਨ ਹੈ। ਇਸ ਦੀ ਵਾਰਤਾਲਾਪ ਬੜੀ ਚੁਸਤ, ਨਾਟਕੀ ਤੇ ਦਿਲਚਸਪ ਹੈ। ਇਸ ਦੀ ਸਫਲਤਾ ਦਾ ਸਬੂਤ ਇਹ ਹੈ ਕਿ ਇਸ ਨੂੰ ਅਨੇਕ ਵਾਰ ਮੰਚ ਉੱਤੇ ਸਫਲਤਾ ਨਾਲ ਪੇਸ਼ ਕੀਤਾ ਜਾ ਚੁੱਕਿਆ ਹੈ। ਲੇਖਕ ਵੀ ਇਸ ਨੂੰ ਆਪਣੇ ਸਭ ਤੋਂ ਵਧੀਆ ਇਕਾਂਗੀਆਂ ਦੇ ਵਿੱਚ ਗਿਣਦਾ ਹੈ। ਭਾਵ ਇਹ ਇਕਾਂਗੀ ਲੇਖਕ ਨੂੰ ਵੀ ਆਪਣਾ ਵਧੀਆ ਸ਼ਾਹਕਾਰ ਇਕਾਂਗੀ ਲੱਗਦਾ ਹੈ। ਹੁਣ ਇਸ ਇਕਾਂਗੀ ਦੀ ਸਮੱਸਿਆ ਹੈ ਕਿ ਇਸ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਹਨ, ਉਹ ਰਲ ਕੇ ਜਿਹੜੀ ਅੰਬੋ ਹੈ, ਉਸਦੇ ਵਿਆਹ ਦੀ ਕੋਸ਼ਿਸ਼ ਕਰਦੇ ਹਨ। ਤੇ ਇਹ ਨਾਟਕ ਮਨੁੱਖ ਦੀਆਂ ਅਧੂਰੀਆਂ ਸੱਧਰਾਂ ਦਾ ਬਿਆਨ ਕਰਦਾ ਹੈ ਤੇ ਕਿਸਾਨੀ ਸਮਾਜ ਵਿੱਚ ਇਸਤਰੀ ਦੀ ਦੁਰਦਸ਼ਾ ਬਿਆਨ ਕਰਦਾ ਹੈ। ਪੇਂਡੂ ਕਿਸਾਨੀ ਸਮਾਜ ਵਿੱਚ ਔਰਤ ਦੀਆਂ ਮਨ 'ਚ ਮਨ 'ਚ ਰਹਿ ਜਾਂਦੀਆਂ ਹਨ। ਇਹ ਪੁਰਾਣਾ ਸਮਾਜ ਮਰਦ ਪ੍ਰਧਾਨ ਸਮਾਜ ਸੀ, ਤੇ ਉਸ ਦਾ ਔਰਤ ਦਾ ਪਤੀ ਨਿਰਦਈ ਹੈ, ਭੈੜਾ ਹੈ, ਨਿਖੱਟੂ ਹੈ ਤੇ ਪਤਨੀ ਨੂੰ ਇਹ ਸਭ ਕੁਝ ਝੱਲਣਾ ਪੈਂਦਾ ਹੈ। ਇਸ ਦਾ ਕੋਈ ਇਲਾਜ ਨਹੀਂ। ਇਸ ਕਰਕੇ ਦੁਰਦਸ਼ਾ ਆਮ ਤੌਰ ਤੇ ਕਰਮਾ ਦੇ ਸਿਰ ਉੱਤੇ ਥੱਪ ਦਿੱਤੀ ਜਾਂਦੀ ਹੈ। ਇਹ ਪੁਰਾਣੇ ਸਮਾਜ ਵਿੱਚ ਔਰਤ ਨੂੰ ਤਲਾਕ ਲੈਣ ਤੇ ਦੂਸਰਾ ਵਿਆਹ ਕਰਨ ਦੀ ਆਗਿਆ ਨਹੀਂ ਸੀ। ਤੇ ਲੇਖਕ ਨੇ ਦੱਸਿਆ ਕਿ 1947 ਤੋਂ ਬਾਅਦ ਚਾਹੇ ਔਰਤ ਨੂੰ ਖਾਸ ਹਾਲਤਾਂ ਵਿੱਚ ਤਲਾਕ ਲੈਣ ਦੀ ਖੁੱਲ੍ਹ ਹੈ, ਦੂਜਾ ਵਿਆਹ ਕਰਾਉਣ ਦੀ ਆਗਿਆ ਵੀ ਮਿਲ ਗਈ ਹੈ, ਜਾਇਦਾਦ ਵਿੱਚੋਂ ਹਿੱਸਾ ਵੀ ਲੈਣ ਦੀ ਆਗਿਆ ਮਿਲ ਗਈ ਹੈ, ਪਰ ਪੁਰਾਣੇ ਕਿਸਾਨੀ ਰਾਜ ਵਿੱਚ, ਖਾਸ ਕਰਕੇ ਪਿੰਡਾਂ ਵਿੱਚ ਔਰਤਾਂ ਨੂੰ ਦੁਬਾਰਾ ਵਿਆਹ ਕਰਨ ਦੀ ਆਗਿਆ ਨਹੀਂ ਸੀ ਮਿਲਦੀ। ਜੇ ਕਿਸੇ ਔਰਤ ਦਾ ਪਤੀ ਮਰ ਗਿਆ ਹੁੰਦਾ ਤਾਂ ਉਸ ਨੂੰ ਉਸਦੇ ਕਿਸੇ ਦਿਓਰ, ਜੇਠ ਜਾਂ ਸ਼ਰੀਕੇ ਵਿੱਚੋਂ ਕਿਸੇ ਲੋੜਵੰਦ ਬੰਦੇ ਨਾਲ ਵਿਆਹ ਦਿੱਤਾ ਜਾਂਦਾ ਸੀ ਤੇ ਇਸ ਨੂੰ ਬੈਠਾ ਦੇਣਾ ਜਾਂ ਔਰਤ ਤੇ ਚਾਦਰ ਪਾ ਲੈਣੀ ਕਹਿੰਦੇ ਸਨ। ਤੇ ਇਹ ਕੰਮ ਜਿਹੜਾ ਸੀ ਪਿੰਡ ਦੀ ਸਲਾਹ ਨਾਲ ਜਾਂ ਪੰਚਾਇਤ ਦੀ ਮਦਦ ਨਾਲ ਜਾਂ ਬਹੁਤ ਸਾਰੇ ਲੋਕਾਂ ਨੂੰ ਨਾਲ ਲੈ ਕੇ ਕੀਤਾ ਜਾਂਦਾ ਸੀ। ਇਸ ਤਰ੍ਹਾਂ ਆਮ ਪ੍ਰਵਾਨਗੀ ਲੈ ਕੇ ਇਹ ਕੰਮ ਜਾਇਜ਼ ਸਮਝਿਆ ਜਾਂਦਾ ਸੀ। ਇਹ ਜਿਹੜੀ ਆਗਿਆ ਉਸ ਸਮੇਂ ਦਾ ਕਾਨੂੰਨ ਨਹੀਂ ਸੀ ਦਿੰਦਾ, ਉਹ ਲੋਕ ਆਪਸੀ ਪ੍ਰਵਾਨਗੀ ਨਾਲ ਦੇ ਦਿੰਦੇ ਸਨ। ਇਸ ਇਕਾਂਗੀ ਦੀ ਨਾਇਕਾ ਅੰਬੋ ਪਿੰਡ ਦੀ ਦੁਖਿਆਰੀ ਔਰਤ ਹੈ। ਉਸ ਦਾ ਪਤੀ ਕਰਮ ਸਿੰਘ ਨਿਖੱਟੂ, ਨਿਰਦਈ ਤੇ ਸ਼ਰਾਬੀ ਹੈ। ਉਹ ਜਦੋਂ ਘਰ ਵਿੱਚ ਸੀ ਤੇ ਕਮਾ ਕੇ ਲਿਆਉਣ ਦੀ ਥਾਂ ਘਰ ਦੀ ਜਾਇਦਾਦ ਵੇਚ ਵੱਟ ਕੇ ਸ਼ਰਾਬ ਪੀਂਦਾ ਰਿਹਾ, ਅੰਬੋ ਦੇ ਹੱਟ ਕੁੱਟਦਾ ਰਿਹਾ। ਪਿਛਲੇ 12 ਸਾਲਾਂ ਤੋਂ ਕਿਧਰੇ ਮੁਸਾਫਰੀ ਉੱਤੇ ਗਿਆ ਸੀ, ਉੱਥੇ ਵੀ ਸ਼ਰਾਬ ਪੀਂਦਾ ਰਿਹਾ ਤੇ ਅੰਬੋ ਨੂੰ ਕੋਈ ਖਰਚਾ ਨਹੀਂ ਭੇਜਦਾ ਰਿਹਾ। ਕਿਸੇ ਨੂੰ ਇਹ ਵੀ ਪਤਾ ਨਹੀਂ ਸੀ ਕਿ ਉਹ ਜਿਉਂਦਾ ਵੀ ਹੈ ਜਾਂ ਮਰਿਆ ਹੈ। ਅੰਬੋ ਖੇਤਾਂ ਵਿੱਚ ਸਿੱਟੇ ਚੁੱਕ ਕੇ, ਲੋਕਾਂ ਦਾ ਗੋਹਾ ਕੂੜਾ ਚੁੱਕ ਕੇ ਤੇ ਚੱਕੀ ਪੀਹ ਕੇ ਗੁਜ਼ਾਰਾ ਕਰ ਰਹੀ ਸੀ ਤੇ ਸਭ ਲੋਕ ਸਮਝਣ ਲੱਗ ਪਏ ਸਨ ਕਿ ਜਿਹੜਾ ਹੈ ਕਰਮਾ, ਉਹ ਮਰ ਮੁੱਕ ਗਿਆ ਹੈ। ਤੇ ਪਿੰਡ ਦੇ 30 ਕੁ ਵਰ੍ਹਿਆਂ ਦਾ ਗੱਭਰੂ ਸ਼ੇਰੂ ਅੰਬੋ ਨੂੰ ਪਸੰਦ ਕਰਦਾ ਸੀ ਤੇ ਅੰਬੋ ਨਾਲ ਵਿਆਹ ਕਰਨ ਦੀ ਗੱਲ ਸੋਚਦਾ ਹੈ। ਸਾਰੇ ਪਿੰਡ ਨੂੰ ਉਸਨੇ ਇਸ ਗੱਲ ਲਈ ਮਨਾ ਲਿਆ ਕਿ ਅੰਬੋ ਦਾ ਵਿਆਹ ਉਸ ਨਾਲ ਕਰ ਦਿੱਤਾ ਜਾਵੇ। ਅੱਜ ਜਦੋਂ ਉਸ ਦਾ ਵਿਆਹ ਸੀ, ਸਾਰੇ ਪੰਚਾਇਤ ਤੇ ਲੋਕ ਗੁਰਦੁਆਰੇ 'ਚ ਬੈਠੇ ਸਨ, ਤਾਂ ਪਹਿਲਾਂ ਕਰਮ ਸਿੰਘ ਦੀ ਭੈਣ ਕਰਮੋ ਆਉਂਦੀ ਹੈ ਤੇ ਥੋੜ੍ਹੀ ਦੇਰ ਬਾਅਦ ਮਾੜੀ ਕਿਸਮਤ ਵਾਂਗ ਕਰਮਾ ਵੀ ਆ ਜਾਂਦਾ ਹੈ। ਪਹਿਲਾਂ ਕਰਮੋ ਅੰਬੋ ਨੂੰ ਦੁਬਾਰਾ ਵਿਆਹ ਨਾ ਕਰਨ ਦੀ ਸਲਾਹ ਦਿੰਦੀ ਹੈ। ਜਦੋਂ ਉਹ ਨਹੀਂ ਮੰਨਦੀ ਤਾਂ ਉਹ ਗਾਲ੍ਹਾਂ ਕੱਢਦੀ ਹੈ ਤੇ ਕਹਿੰਦੀ ਹੈ, "ਅਮਰੋ, ਤੈਨੂੰ ਦਰਗਾਹੋਂ ਢੋਈ ਨਾ ਮਿਲੇ, ਜਿੱਦਾਂ ਤੂੰ ਸ਼ਰੀਕਾਂ ਤੇ ਬੈਠ ਕੇ ਸਾਡਾ ਮੂੰਹ ਕਾਲਾ ਕਰਨ ਲੱਗੀ ਹੈ। ਮੈਂ ਉਸ ਪੰਚਾਇਤ ਅੱਗੇ ਜਾ ਕੇ ਪਿੱਟਦੀ ਹਾਂ, ਦੇਖਾਂਗੇ ਕਿੱਦਾਂ ਚਾਦਰ ਪਾਉਂਦੀ ਹੈ।" ਅੰਬੋ ਜੋ ਕੁਝ ਕਰਮੋ ਨੂੰ ਕਹਿੰਦੀ ਹੈ, ਉਸ ਤੋਂ ਕਰਮੋ ਤੇ ਅੰਬੋ ਦੇ ਹੁਣ ਤੱਕ ਦੇ ਜੀਵਨ ਬਾਰੇ ਚਾਨਣਾ ਹੋ ਜਾਂਦਾ ਹੈ। ਅੰਬੋ ਕਹਿੰਦੀ ਹੈ, "ਜਿਸ ਨੂੰ 12 ਸਾਲ ਘਰੋਂ ਨਿਕਲੇ ਨੂੰ ਹੋਏ, ਖਬਰ ਨਾ ਸਾਰ, ਚਿੱਠੀ ਨਾ ਚਪੱਠੀ, ਪੈਸਾ ਨਾ ਧੇਲਾ, ਸਾਡੇ ਭਾਣਿਓਂ ਮਰ ਚੁੱਕਾ।
ਕਰਮੋ ਕਹਿੰਦੀ ਹੈ, "ਨੀ ਆਪਣਿਆਂ ਨੂੰ ਖਾਣੀਏ, ਦੱਸ ਤੈਨੂੰ ਕਿਹੜੀ ਗੱਲ ਦੀ ਥੋੜ ਹੈ?" ਅੰਬੋ ਕਹਿੰਦੀ ਹੈ, "ਕਿਹੜੇ ਪਿਓ ਦੇ ਜਗੀਰ ਹੈ ਜਿਹਦੇ ਆਸਰੇ ਬੈਠਾਂ? ਖੌਰੇ ਕਿਵੇਂ ਤੰਗੀ ਤੁਰਸ਼ੀ ਨਾਲ ਦਿਨ ਕੱਢਦੀ ਰਹੀ ਹਾਂ। ਅੱਜ ਤੂੰ ਵੀ ਭਰਾ ਦੀ ਥਾਂ ਹੱਕ ਜਮਾਉਣ ਆ ਗਈ ਹੈਂ। ਉਦੋਂ ਕਿੱਥੇ ਸੀ ਜਦੋਂ ਮੈਂ ਲੋਕਾਂ ਦਾ ਪੀਹ ਕੇ ਗੋਹਾ ਕੂੜਾ ਚੁੱਕ ਕੇ ਢਿੱਡ ਭਰਦੀ ਸਾਂ?" ਕਰਮੋ ਇਹ ਗੱਲ ਕਹਿੰਦੀ ਹੈ। ਕਰਮੋ ਕਹਿੰਦੀ ਹੈ, "ਨੀ ਉੱਧਲ ਜਾਣੀਏ, ਘਰ ਕਿਹੜੇ ਖਸਮ ਨੂੰ ਲੁਟਾ ਦਿੱਤਾ ਈ?" ਅੰਬੋ ਜਵਾਬ ਦਿੰਦੀ ਹੈ, "ਘਰ ਵਿੱਚ ਕੀ ਸੀ? ਸੱਤਾਂ ਚੁੱਲ੍ਹਿਆਂ ਦੀ ਸਵਾਹ, ਜੋ ਮਾੜਾ ਮੋਟਾ ਸੀ ਉਹ ਸ਼ਰਾਬ ਦੇ ਮੂੰਹ ਉਜਾੜ ਸੁੱਟਿਆ।" ਲੰਬੜਦਾਰ ਵੀ ਅੰਬੋ ਦੀ ਹਮਾਇਤ ਕਰਦਾ ਹੈ ਤੇ ਕਰਮੋ ਦੀ ਵਿਰੋਧਤਾ ਕਰਦਾ ਹੈ। ਪਰ ਜਦੋਂ ਕਰਮਾ ਬਾਹਾਂ ਲਟਕਾਉਂਦਾ ਆ ਪਹੁੰਚਦਾ ਹੈ ਤੇ ਲੰਬੜਦਾਰ ਵੀ ਕੁਝ ਨਹੀਂ ਆਖਦਾ। ਉਹ ਵੀ ਇਹ ਕਹਿ ਕੇ ਕਿ ਕਰਮੋ, ਪਹਿਲਾਂ ਪਾਣੀ ਧਿਆਣੀ ਪਿਆ, ਪਿੱਛੋਂ ਹੋਰ ਗੱਲ ਕਰੀਂ, ਕਹਿ ਕੇ ਚਲਾ ਜਾਂਦਾ। ਹੁਣ ਉਸ ਜਿਉਂਦੀ ਲਾਸ਼ ਦੇ ਹੁੰਦਿਆਂ ਅੰਬੋ ਦੂਜਾ ਵਿਆਹ ਨਹੀਂ ਕਰ ਸਕਦੀ। ਉਸ ਦੀ ਜ਼ਿੰਦਗੀ ਪਹਿਲਾਂ ਵਾਂਗ ਨਰਕ ਬਣੀ ਰਹੇਗੀ। ਕਰਮਾ ਨੰਬਰਦਾਰ ਦੇ ਇੱਕ ਸਵਾਲ ਦੇ ਜਵਾਬ ਵਿੱਚ ਦੱਸਦਾ ਹੈ ਕਿ ਉਹ ਬਾਹਰ ਜਾ ਕੇ ਬਦਲ ਤਾਂ ਨਹੀਂ ਗਿਆ। ਬਾਹਰ ਜਾ ਕੇ ਵੀ ਦਮੇ ਦਾ ਦੌਰਾ ਪੈਂਦਾ ਹੈ। ਸ਼ਰਾਬ ਪੀਣ ਦੀ ਆਦਤ ਵੀ ਉਸ ਦੀ ਉਂਝ ਹੀ ਹੈ। ਜਦੋਂ ਉਸ ਦੀ ਭੈਣ ਪੁੱਛਦੀ ਹੈ, ਭਰਾ ਸਮਾਨ ਪਿੱਛੇ ਤਾਂਗੇ ਤੇ ਆਉਂਦਾ ਹੈ, ਤਾਂ ਉਹ ਹੱਸ ਕੇ ਕਹਿੰਦਾ ਹੈ, "ਸਾਡੇ ਕੋਲ ਸਮਾਨ ਕਿਹੜਾ, ਗਲ ਦੇ ਕੱਪੜੇ ਹੀ ਹੈ।" ਇਸ ਤਰ੍ਹਾਂ ਅੰਬੋ ਇਸ ਬੁਰੇ ਮਰਦ ਨਾਲ ਹੀ ਨਰੜੀ ਰਹਿ ਜਾਂਦੀ ਹੈ। ਉਹ ਆਪਣੀ ਪਸੰਦ ਦੇ ਆਦਮੀ ਸ਼ੇਰੂ ਨਾਲ ਵਿਆਹ ਨਹੀਂ ਕਰ ਸਕਦੀ। ਘੜੀ ਦੀ ਘੜੀ ਉਹ ਨਵੀਂ ਜ਼ਿੰਦਗੀ ਦੀ ਆਸ ਨਾਲ ਖੁਸ਼ ਹੋ ਲੈਂਦੀ ਹੈ, ਪਰ ਫੇਰ ਉਸ ਦੀਆਂ ਸੱਧਰਾਂ ਮਨ ਦੇ ਮਨ ਵਿੱਚ ਹੀ ਰਹਿ ਜਾਂਦੀਆਂ ਹਨ। ਨਾਟਕਕਾਰ ਕਹਿਣਾ ਚਾਹੁੰਦਾ ਹੈ ਕਿ ਸਾਡੇ ਇਸ ਪੁਰਾਣੀ ਕਿਸਮ ਦੇ ਪੇਂਡੂ ਕਿਸਾਨੀ ਸਮਾਜ ਵਿੱਚ ਬਹੁਤ ਸਾਰੇ ਦੁਖਿਆਰਿਆਂ ਦੀਆਂ ਆਸਾਂ ਮਨ ਵਿੱਚ ਰਹਿ ਜਾਂਦੀਆਂ ਹਨ। ਇਹ ਇਕਾਂਗੀ ਹਰਚਰਨ ਸਿੰਘ ਦੇ ਪਹਿਲੇ ਇਕਾਂਗੀ ਜੀਵਨ ਲੀਲਾ ਵਿੱਚ ਸ਼ਾਮਲ ਹੈ। ਸੰਤ ਸਿੰਘ ਸੇਖੋਂ ਇਸ ਇਕਾਂਗੀ ਬਾਰੇ ਲਿਖਦੇ ਹਨ ਕਿ Mann diyan Mann vich Harcharan Singh ਦੇ ਲਿਖੇ ਇਕਾਂਗੀਆਂ ਵਿੱਚੋਂ ਸਰਬੋਤਮ ਇਕਾਂਗੀ ਹੈ। ਇਹ ਇਕਾਂਗੀ ਜਿਹੜਾ ਹੈ ਉੱਤਮ ਸਾਹਿਤਕ ਕਿਰਤ ਹੈ, ਰੰਗਮੰਚ ਪੱਖੋਂ ਵੀ ਸਫਲ ਹੈ ਤੇ ਹੁਣ ਤੱਕ ਕਈ ਸਭਾਵਾਂ ਦੇ ਸਿਖਾਂਦਰੂ ਨਾਟਕ ਕਲੱਬਾਂ ਵੱਲੋਂ ਖੇਡਿਆ ਜਾ ਚੁੱਕਾ ਹੈ। ਇਸ ਇਕਾਂਗੀ ਨੂੰ ਪਹਿਲੀ ਵਾਰ ਖਾਲਸਾ ਕਾਲਜ ਫਾਰ ਵੂਮਨ ਲਾਹੌਰ 'ਚ ਖੇਡਿਆ ਗਿਆ। ਸਟੇਜ ਉੱਤੇ ਇਸ ਦੇ ਸਫਲ ਹੋ ਜਾਣ ਦਾ ਕਾਰਨ ਇਸ ਨੂੰ ਖੇਡਣ ਲਈ ਬਹੁਤਾ ਸਮਾਨ ਇਕੱਠਾ ਨਹੀਂ ਕਰਨਾ ਪੈਂਦਾ। ਸਿੱਧਾ ਅਤੇ ਸਸਤੇ ਸਮਾਨ ਨਾਲ ਇਸ ਨੂੰ ਸਟੇਜ ਤੇ ਪੇਸ਼ ਕੀਤਾ ਜਾ ਸਕਦਾ ਹੈ। ਇਸ ਦੀ ਵਧੀਆ ਵਿਸ਼ਾ ਵਸਤੂ, ਵਧੀਆ ਯਥਾਰਥਕਤਾ, ਭਾਵ ਇਹ ਅਸਲੀ ਲੱਗਦਾ ਹੈ, ਵਧੀਆ ਗੋਂਦ, ਵਧੀਆ ਪਾਤਰ, ਵਾਰਤਾਲਾਪ ਤੇ ਦਰਸ਼ਕਾਂ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਇਸ ਇਕਾਂਗੀ ਦੇ ਵਿੱਚ ਵਿਸ਼ਾ ਬੜਾ ਟੁੰਬਣ ਵਾਲਾ ਹੈ। ਇਕਾਂਗੀ ਪੜ੍ਹਦਿਆਂ ਵਿਸ਼ਵਾਸ ਬਣ ਜਾਂਦਾ ਹੈ ਕਿ ਕਿਸੇ ਨਾ ਕਿਸੇ ਪਿੰਡ ਦੀ ਸੱਚੀ ਝਾਕੀ ਹੈ। ਸਾਡੇ ਪੇਂਡੂ ਕਿਸਾਨੀ ਸਮਾਜ ਵਿੱਚ ਸ਼ੇਰੂ ਵਰਗੇ ਮੁੰਡੇ ਤੇ ਅੰਬੋ ਵਰਗੀਆਂ ਔਰਤਾਂ ਦੀ ਚਾਦਰਦਾਰੀ ਦਾ ਪ੍ਰਬੰਧ ਵੀ ਬਣ ਜਾਂਦਾ ਹੈ, ਪਰ ਬਹੁਤੀ ਵਾਰ, ਚਾਦਰਦਾਰੀ ਤੋਂ ਸਮਝ ਗਏ, ਵਿਆਹ ਕਰਨ, ਦੁਬਾਰਾ ਵਿਆਹ ਕਰਨ ਦਾ। ਪਰ ਬਹੁਤੀ ਵਾਰ ਇਹੋ ਜਿਹੀ ਸੱਧਰ ਅੰਬੋ ਜਾਂ ਸ਼ੇਰੂ ਵਰਗੇ ਲੋਕਾਂ ਦੇ ਦਿਲ ਵਿੱਚ ਹੀ ਦੱਬੀ ਰਹਿੰਦੀ ਹੈ, ਉਸ ਨੂੰ ਪੂਰੀ ਕਰਨ ਦਾ ਮੌਕਾ ਨਹੀਂ ਮਿਲਦਾ। ਸਾਡੇ ਸਮਾਜ ਦੀ ਇਸ ਕੌੜੀ ਸੱਚਾਈ ਨੂੰ ਪੇਸ਼ ਕਰਨ ਵਿੱਚ ਵੀ ਲੇਖਕ ਸਫਲ ਹੋਇਆ ਹੈ ਕਿ ਵਿਆਹ ਦੀਆਂ ਤਿਆਰੀਆਂ ਕਰਦੇ ਸਮੇਂ ਕਰਮੋ ਆ ਪਹੁੰਚਦੀ ਹੈ ਤੇ ਪਿੱਛੋਂ ਕਰਮਾ ਵੀ ਆ ਜਾਂਦਾ ਹੈ। ਇਸ ਤਰ੍ਹਾਂ ਵਿਆਹ ਦੀ ਬੌਤ ਅਧੂਰੀ ਰਹਿ ਜਾਂਦੀ। ਭਾਵੇਂ ਅਸਲੀ ਜ਼ਿੰਦਗੀ ਵਿੱਚ ਕਰਮੇ ਵਰਗੇ ਪਤੀ ਦੇ ਘਰ ਪਹੁੰਚਣ ਦੀ ਘਟਨਾ ਆਮ ਨਹੀਂ ਹੈ, ਤਾਂ ਵੀ ਉਸ ਦਾ ਇਸ 'ਚ ਆ ਜਾਣਾ ਇਸ ਇਕਾਂਗੀ ਨੂੰ ਵਧੇਰੇ ਨਾਟਕੀ ਬਣਾ ਜਾਂਦਾ ਹੈ। ਉਸ ਦਾ ਆ ਜਾਣਾ ਬੰਬ ਡਿੱਗਣ ਦੇ ਬਰਾਬਰ ਹੈ। ਉਸ ਨਾਲ ਅੰਬੋ ਤੇ ਸ਼ੇਰੂ ਦੇ ਨਾਲ-ਨਾਲ ਦਰਸ਼ਕ ਵੀ ਹੈਰਾਨ ਹੋ ਜਾਂਦੇ ਹਨ। ਕਰਮਾ ਤੇ ਅਮਰੋ ਅਸਲ ਵਿੱਚ ਸਮਾਜ ਜਾਂ ਉਸ ਪੁਰਾਣੇ ਸਮਾਜਿਕ ਕਾਨੂੰਨ ਦੇ ਚਿੰਨ੍ਹ ਕਹੇ ਜਾ ਸਕਦੇ ਹਨ, ਜਿਹੜੇ ਅਣਜੋੜ ਵਿਆਹ ਦੀ ਆਗਿਆ ਨਹੀਂ ਸੀ ਦਿੰਦੇ ਤੇ ਕਰਮੋ ਤੇ ਅੰਬੋ ਨੂੰ ਛੁਟਕਾਰਾ ਹਾਸਲ ਕਰਨ ਨਹੀਂ ਸੀ ਦਿੰਦੇ। ਕਰਮੇ ਦਾ ਆ ਜਾਣਾ ਅਸਲ ਵਿੱਚ ਉਹ ਡਰ ਹੈ ਜੋ ਅੰਬੋ ਨੂੰ ਵਾਰ-ਵਾਰ ਡਰਾਉਂਦਾ ਹੈ, ਉਸ ਨੂੰ ਇਹ ਕਹਿਣ ਲਈ ਮਜਬੂਰ ਕਰਦਾ ਹੈ ਕਿ ਮੇਰੀ ਖੁਸ਼ੀ ਅਧੂਰੀ ਹੀ ਨਾ ਰਹਿ ਜਾਵੇ। ਗੱਲ ਕੀ, ਇਕਾਂਗੀ ਬੜੇ ਮੰਨਣਯੋਗ ਢੰਗ ਨਾਲ ਪੁਰਾਣੇ ਸਮਾਜ ਦੀ ਅਸਲੀਅਤ ਬਿਆਨ ਕਰਦਾ ਹੈ। ਪਹਿਲਾਂ ਸ਼ੇਰੂ ਅਤੇ ਅੰਬੋ ਨੂੰ ਆਉਣ ਵਾਲੀ ਜ਼ਿੰਦਗੀ ਬਾਰੇ ਗੱਲਾਂ ਵਿੱਚੋਂ ਨਸ਼ਾ ਹਾਸਲ ਕਰਦਿਆਂ ਦਿਖਾਇਆ ਗਿਆ ਹੈ ਤੇ ਦਰਸ਼ਕਾਂ ਨੂੰ ਇਹ ਇਕਾਂਗੀ ਬੜਾ ਦਿਲਚਸਪ ਲੱਗਦਾ ਹੈ। ਪਰ ਛੇਤੀ ਨਾਲ ਇਹ ਇਕਾਂਗੀ ਨਾਟਕ ਦੇ ਅੰਤ ਤੱਕ ਪਹੁੰਚਦਾ ਹੈ ਤੇ ਇਹ ਨਾਟਕ ਦੇ ਅੰਤ ਵਿੱਚ ਦੁਖਾਂਤ ਨਾਲ ਇਹ ਖਤਮ ਹੁੰਦਾ ਹੈ। ਅੰਬੋ ਦੇ ਰੂਪ ਵਿੱਚ ਪਿੰਡ ਦੀ ਇੱਕ ਗਰੀਬ, ਨਿਆਸਰੀ ਤੇ ਦੁਖਿਆਰੀ ਔਰਤ ਦੀ ਤਸਵੀਰ ਬੜੇ ਚੰਗੇ ਢੰਗ ਨਾਲ ਲੇਖਕ ਨੇ ਪੇਸ਼ ਕੀਤੀ ਹੈ, ਜਿਸ ਦੀ ਬੰਜਰ ਜ਼ਿੰਦਗੀ ਵਿੱਚ ਖੁਸ਼ੀ ਦਾ ਛਰਾਟਾ ਪੈਣ ਲੱਗਦਾ ਹੈ, ਪਰ ਫੇਰ ਔੜ ਜਾਂ ਸੋਕਾ ਪੈ ਜਾਂਦਾ ਹੈ। ਅੰਬੋ ਤੋਂ ਇਲਾਵਾ ਸ਼ੇਰੂ, ਕਰਮੋ ਤੇ ਕਰਮੇ ਦਾ ਚਿੱਤਰਣ ਵੀ ਚੰਗਾ ਹੈ। ਕਿਤੇ-ਕਿਤੇ ਵਾਰਤਾਲਾਪ ਬੜੇ ਚੁਸਤ ਹਨ। ਖਾਸ ਤੌਰ ਤੇ ਜਦੋਂ ਕਰਮੋ ਸਟੇਜ ਤੇ ਆਉਂਦੀ ਹੈ ਤੇ ਵਾਰਤਾਲਾਪ ਬੜੇ ਤੇਜ਼ ਹੋ ਜਾਂਦੇ ਹਨ। ਕਰਮੋ, ਅੰਬੋ, ਨੰਬਰਦਾਰ, ਕਰਮੇ ਦੀਆਂ ਗੱਲਾਂ ਪੜ੍ਹਦਿਆਂ ਇਉਂ ਲੱਗਦਾ ਹੈ ਜਿਵੇਂ ਅਸੀਂ ਕਿਸੇ ਪਿੰਡ ਦੀ ਗਲੀ ਵਿੱਚ ਖੜ੍ਹੇ ਹੋ ਕੇ ਆਮ ਲੋਕਾਂ ਦੀਆਂ ਗੱਲਾਂ ਸੁਣ ਰਹੇ ਹੋਈਏ। ਵਾਰਤਾਲਾਪ ਦੀ ਬੋਲੀ ਵਿੱਚ ਜ਼ਿਲ੍ਹਾ ਜਲੰਧਰ ਦੀ ਬੋਲੀ ਦਾ ਪ੍ਰਭਾਵ ਹੈ, ਕਿਉਂਕਿ ਹਰਚਰਨ ਸਿੰਘ ਆਪ ਇੱਥੋਂ ਦਾ ਜੰਮਪਲ ਸੀ। ਅੰਬੋ ਸਾਡੇ ਕਿਰਸਾਨੀ ਸਮਾਜ ਦੀ ਦੁਖਿਆਰੀ ਔਰਤ ਹੈ। ਅੰਬੋ ਦੇ ਪਤੀ ਦੀ ਜ਼ਮੀਨ 2 ਕੁ ਮਾਹ ਹੈ, ਪਰ ਅੰਬੋ ਕਿਸੇ ਜ਼ਮੀਨ ਜਾਇਦਾਦ ਦੀ ਮਾਲਕ ਨਹੀਂ। ਉਹ ਪੁਰਾਣੇ ਕਾਨੂੰਨ ਮੁਤਾਬਕ ਆਪਣੇ ਨਿਖੱਟੂ ਪਤੀ ਨਾਲ ਰਹਿਣ ਲਈ ਮਜਬੂਰ ਹੈ। ਜਦੋਂ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ ਹੋ ਜਾਂਦਾ ਹੈ ਕਰਮਾ ਮਰ ਚੁੱਕਾ ਹੈ, ਤਾਂ ਅੰਬੋ ਦਾ ਦੂਜਾ ਵਿਆਹ ਕਰਨ ਦਾ ਪ੍ਰਬੰਧ ਕਰਦੇ ਹਨ। ਪਰ ਜਦੋਂ ਕਰਮਾ ਕਬਰਾਂ ਚੋਂ ਉੱਠੇ ਮੁਰਦੇ ਵਾਂਗ ਅਚਾਨਕ ਆ ਜਾਂਦਾ ਹੈ, ਤਾਂ ਲੋਕ ਕੁਝ ਨਹੀਂ ਕਰ ਸਕਦੇ। ਇੱਥੇ ਲੇਖਕ ਇਹ ਕਹਿਣਾ ਚਾਹੁੰਦਾ ਕਿ ਸਾਡੀਆਂ ਰਸਮਾਂ ਰੀਤਾਂ ਜ਼ਿਆਦਾ ਮਜ਼ਬੂਤ ਨੇ। ਚਾਹੇ ਉਸ ਦਾ ਪਤੀ ਕਿਸੇ ਵੀ ਤਰ੍ਹਾਂ ਦਾ ਸੀ, ਪਰ ਉਸ ਦੇ ਹੁੰਦਿਆਂ ਉਹ ਦੂਜਾ ਵਿਆਹ ਨਹੀਂ ਸੀ ਕਰਾ ਸਕਦੀ। ਸੋ ਅੰਬੋ ਉਸ ਪੁਰਾਣੀ ਔਰਤ ਦਾ ਨਮੂਨਾ ਹੈ ਜੋ ਸਦਾ ਮਰਦ ਦੀ ਦੁਬੇਲ ਬਣ ਕੇ ਉਸ ਦਾ ਜ਼ੁਲਮ ਸਹਿੰਦੀ ਰਹੀ ਹੈ। ਘੜੀ ਦੀ ਘੜੀ ਰੋਸ਼ਨੀ ਦੀ ਕਿਰਨ ਪੈਦਾ ਹੋਈ, ਫਿਰ ਹਨੇਰਾ ਛਾ ਗਿਆ। ਉਂਜ ਉਸ ਨੂੰ ਖੁਸ਼ੀਆਂ ਮਾਣਨ ਦਾ ਚਾਅ ਹੈ, ਭਾਵੇਂ ਉਸ ਔਰਤ ਨੂੰ ਇਸ ਗੱਲ ਦਾ ਅਜੇ ਗਿਆਨ ਨਹੀਂ ਕਿ ਉਸ ਦੇ ਕੋਈ ਹੱਕ ਹਨ, ਉਹ ਮਰਦਾਂ ਦੇ ਬਰਾਬਰ ਖੜ੍ਹੀ ਹੋ ਸਕਦੀ ਹੈ। ਪਰ ਉਹ ਅਜਿਹਾ ਨਹੀਂ ਕਰ ਸਕਦੀ। ਵਿਆਹ ਹੋਣ ਤੋਂ ਪਹਿਲਾਂ ਉਹ ਘਰ ਵਿੱਚ ਸ਼ਿੰਗਾਰ ਕਰਦੀ ਕਿੰਨਾ ਦੇਰ ਲਾ ਜਾਂਦੀ ਹੈ। ਸ਼ੇਰੂ ਰਾਜਾ ਤੇ ਲੰਬੜਦਾਰ ਉਸ ਨੂੰ ਕਿੰਨੀ ਵਾਰ ਸੱਦਣ ਆਉਂਦੇ ਹਨ। ਉਸ ਨੂੰ ਸ਼ੇਰੂ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰਨ ਦਾ ਇੱਕ ਨਸ਼ਾ ਸੀ। ਦੂਜੇ ਪਾਸੇ ਕਰਮੇ ਨਾਲ ਆਪਣੀ ਪਿਛਲੀ ਜ਼ਿੰਦਗੀ ਤੋਂ ਇੰਨੀ ਜ਼ਿਆਦਾ ਤੰਗ ਪੈ ਚੁੱਕੀ ਸੀ ਕਿ ਕਰਮੇ ਨੂੰ ਦੁਬਾਰਾ ਆਇਆ ਵੇਖ ਕੇ ਉਸ ਨੂੰ ਗਸ਼ ਪੈ ਜਾਂਦੀ ਹੈ। ਸਮਾਜ ਦੇ ਬੰਧਨਾਂ ਵਿੱਚ ਫਸੀ ਹੋਣ ਦੇ ਬਾਵਜੂਦ ਉਹ ਜਿੰਨੀ ਹੋ ਸਕੇ ਆਪਣੀ ਜ਼ਿੰਦਗੀ ਵਿੱਚ ਤਬਦੀਲੀ ਲਿਆਉਣ ਲਈ ਉਤਾਵਲੀ ਹੈ। ਕਰਮੇ ਦੀ ਵਾਪਸੀ ਉਸ ਦੀ ਤਬਦੀਲੀ ਦੀ ਆਸ ਨੂੰ ਮਿਟਾ ਦਿੰਦੀ ਹੈ। ਇਹ ਵੇਖ ਕੇ ਉਹ ਬੇਹੋਸ਼ ਹੋ ਜਾਂਦੀ ਹੈ। ਇਸ ਪ੍ਰਕਾਰ ਇਹ ਇਕਾਂਗੀ ਜੋ ਹੈ, ਉਸ ਦੇ ਵਿੱਚ ਔਰਤ ਦੀ ਸਮਾਜਿਕ ਸਥਿਤੀ, ਨਸ਼ਿਆਂ ਦੀ ਸਮੱਸਿਆ, ਨਾਰੀ ਦੀਆਂ ਖੁਸ਼ੀਆਂ ਦਾ ਮਰਦ ਉੱਪਰ ਨਿਰਭਰ ਹੋਣਾ, ਔਲਾਦ ਨਾ ਹੋਣ ਕਾਰਨ ਔਰਤ ਦਾ ਸਤਿਕਾਰ ਨਾ ਹੋਣਾ ਆਦਿ ਵਿਸ਼ਿਆਂ ਨੂੰ ਬੜੇ ਰੌਚਕ ਢੰਗ ਨਾਲ ਬਿਆਨ ਕੀਤਾ ਗਿਆ ਹੈ। ਲੇਖਕ ਇਹ ਵੀ ਦੱਸਦਾ ਹੈ ਕਿ ਜੇਕਰ ਔਰਤ ਨੂੰ ਆਪਣੇ ਹੱਕਾਂ ਦੀ ਚੇਤਨਾ ਨਹੀਂ ਹੈ ਤੇ ਆਪਣੀ ਜ਼ਿੰਦਗੀ ਨਹੀਂ ਬਦਲ ਸਕਦੀ। ਜਿਸ ਤਰ੍ਹਾਂ ਕਿ ਇਸ ਇਕਾਂਗੀ ਵਿੱਚ ਅੰਬੋ ਨੂੰ ਇਹ ਨਹੀਂ ਪਤਾ ਕਿ ਉਹ ਚਾਹਵੇ ਤੇ ਉਹ ਤਲਾਕ ਦੇ ਸਕਦੀ ਹੈ ਉਸਨੂੰ ਤੇ ਆਪਣਾ ਜੀਵਨ ਵੱਖਰਾ ਸ਼ੁਰੂ ਕਰ ਸਕਦੀ ਹੈ, ਤੇ ਪਰ ਉਹ ਕਾਨੂੰਨ ਤੋਂ ਨਾਵਾਕਫ ਹੈ ਤੇ ਨਸ਼ੇ ਦੀ ਸਮੱਸਿਆ ਨਾਲ ਜੂਝ ਰਹੇ ਪਤੀ ਦੇ ਨਾਲ ਉਸਨੂੰ ਰਹਿਣਾ ਪੈਂਦਾ ਹੈ। ਇਸ ਪ੍ਰਕਾਰ ਇਹ ਇੱਕ ਸਫਲ ਇਕਾਂਗੀ ਹੈ ਜੋ ਔਰਤ ਦੀ ਦੁੱਖ ਦੀ ਦਾਸਤਾਨ ਨੂੰ ਬਿਆਨ ਕਰਦਾ ਹੈ ਤੇ ਸਮਾਜ ਵਿੱਚ ਹੋਣ ਵਾਲੇ ਜਿਹੜੇ ਮਨ ਦੀਆਂ ਮਨ ਵਿੱਚ ਕਈ ਲੋਕਾਂ ਦੀਆਂ ਰਹਿ ਜਾਂਦੀਆਂ ਹਨ, ਉਸ ਦਾ ਪ੍ਰਗਟਾਵਾ ਕਰਦਾ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।